ਸਾਰੇ ਪਾਸਟਰ ਸਾਹਿਬਾਨਾਂ ਦੇ ਨਾਲ ਮਿਲ ਕੇ ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਹੈ, ਕਿਸ ਸਬੰਧ 'ਚ ਰੱਖੀ ਗਈ ਆ?
ਬਾਈਬਲ ਕਹਿੰਦੀ ਆ ਕਿ ਭਰਾ ਮਿਲ ਜੁਲ ਕੇ ਰਹਿਣ। ਸੋ ਇਸ ਕਰਕੇ ਅਸੀਂ ਇਲਾਕੇ ਦੇ ਸਾਰੇ ਹੀ ਪਾਸਟਰ ਸਾਹਿਬਾਨਾਂ ਨੂੰ ਇੱਕ ਜਗ੍ਹਾ ਤੇ ਇਕੱਠਿਆਂ ਕੀਤਾ ਹੈ। ਔਰ ਇਹੋ ਜਿਹਾ ਸਮਾਂ ਆ ਗਿਆ ਕਿ ਇੱਕ ਦਿਨ ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਗਏ, ਪ੍ਰਭੂ ਦੇ ਕੋਲ ਸਾਨੂੰ ਆਉਣਾ ਪਿਆ।
ਬਹੁਤ ਸਾਰੇ ਧਰਮ ਨੇ, ਪਰ ਯਿਸੂ ਮਸੀਹ ਨੂੰ ਹੀ ਪ੍ਰਭੂ ਕਿਉਂ ਕਿਹਾ ਜਾਂਦਾ ਆ? ਕੀ ਰੀਜ਼ਨ ਆ ਕਿ ਤੁਸੀਂ ਯਿਸੂ ਮਸੀਹ ਨੂੰ ਹੀ ਸਵੀਕਾਰ ਕੀਤਾ? ਕੀ ਕਾਰਨ ਹੈ?
ਇਹ ਬਹੁਤ ਹੀ ਵਧੀਆ ਸੰਦੇਸ਼ ਸੀਗਾ ਔਰ ਬਹੁਤ ਹੀ ਢੁਕਵੇਂ ਸਮੇਂ ਦੇ ਨਾਲ ਇਹਨਾਂ ਨੇ ਜਿਹੜਾ ਅੱਜ ਦਾ ਇਹ ਸੰਦੇਸ਼ ਆ ਦਿੱਤਾ ਵਾ।
ਤੇ ਸਾਨੂੰ ਪਿਆਰ ਦੇ ਵਿੱਚ ਰਹਿਣਾ ਚਾਹੀਦਾ। ਖੁਦਾ ਦਾ ਕਲਾਮ ਵੀ ਸਾਨੂੰ ਦੱਸਦਾ ਹੈ, ਤੁਸੀਂ ਪਿਆਰ ਦੇ ਨਾਲ ਚੱਲੋ ਔਰ ਪ੍ਰਭੂ ਯਿਸੂ ਮਸੀਹ ਵੀ ਪਿਆਰ ਹੀ ਵੰਡਣ ਆਏ ਸੀ।
ਅੱਜ ਜਦੋਂ ਮੈਸੇਜ ਸੁਣਿਆ, ਬਹੁਤ ਅੱਛਾ ਲੱਗਾ ਕਿ ਪ੍ਰਭੂ ਇਹਨਾਂ ਨੂੰ ਇਹਨਾਂ ਦੀ ਸੇਵਕਾਈ ਨੂੰ ਹੋਰ ਅੱਗੇ ਵਧਾਵੇ।
ਸੰਤ ਅਮਰੀਕ ਫੈਲੋਸ਼ਿਪ ਵੈਲਫੇਅਰ ਐਸੋਸੀਏਸ਼ਨ ਸ਼ਲੋਮ ਚਰਚ ਰਈਆ ਵਿਖੇ ਚੇਅਰਮੈਨ ਪਾਸਟਰ ਕੁਲਜਿੰਦਰ ਗਿੱਲ ਵੱਲੋਂ ਸਮੂਹ ਪਾਸਟਰ ਸਾਹਿਬਾਨਾਂ ਨਾਲ ਮਿਲ ਕੇ 25 ਜਨਵਰੀ ਨੂੰ ਪਿਆਰ ਦਾ ਸੁਨੇਹਾ ਸਭਾ ਕੀਤੀ ਗਈ ਤੇ ਵੱਡੀ ਗਿਣਤੀ 'ਚ ਸੰਤਾਂ, ਸੇਵਕਾਂ, ਮਸੀਹ ਲੀਡਰਾਂ ਤੇ ਸੰਗਤਾਂ ਨੇ ਹਿੱਸਾ ਲਿਆ। ਇਸ ਮੌਕੇ ਤੇ ਆਰਾਧਕਾਂ ਨੇ ਮਸੀਹ ਗੀਤ ਗਾ ਕੇ ਪਾਸਟਰ ਸਾਹਿਬਾਨਾਂ ਤੇ ਸੰਗਤਾਂ ਨੂੰ ਨਿਹਾਲ ਕੀਤਾ ਤੇ ਚੇਅਰਮੈਨ ਪਾਸਟਰ ਕੁਲਜਿੰਦਰ ਗਿੱਲ ਵੱਲੋਂ ਪਿਆਰ ਦਾ ਸੁਨੇਹਾ ਸਭਾ 'ਚ ਸਭ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਤੇ ਉਹਨਾਂ ਨੇ ਪਵਿੱਤਰ ਬਾਈਬਲ ਵਿੱਚੋਂ ਸਭ ਸੰਤਾਂ ਤੇ ਸੰਗਤਾਂ ਨੂੰ ਇੱਕ ਦੂਜੇ ਨਾਲ ਮਿਲ ਕੇ ਚੱਲਣ ਤੇ ਪਿਆਰ ਦਾ ਸੰਦੇਸ਼ ਦਿੱਤਾ। ਇਸ ਸਭਾ 'ਚ ਸਭ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਪਾਸਟਰ ਕੁਲਜਿੰਦਰ ਗਿੱਲ, ਪ੍ਰਧਾਨ ਅਵਤਾਰ ਸਿੰਘ, ਪਾਸਟਰ ਬੂਆ ਮਸੀਹ, ਡਾਇਰੈਕਟਰ ਪਾਸਟਰ ਨਵਜੋਤ ਗਿੱਲ, ਪਾਸਟਰ ਗੁਲਸ਼ਨ ਜੀ, ਪ੍ਰਧਾਨ ਪਾਸਟਰ ਰਾਜਵਿੰਦਰ, ਪਾਸਟਰ ਵਿਜੇ, ਗੋਸਪਲ ਸਿੰਗਰ ਪਿੰਦਰ ਸੋਨਾ, ਪਾਸਟਰ ਪੀਟਰ, ਪਾਸਟਰ ਸੁਖਦੇਵ, ਪਾਸਟਰ ਮੰਗਲਪੱਟੀ, ਪਾਸਟਰ ਸਾਜਨ, ਪਾਸਟਰ ਲਖਬੀਰ ਜੋਨ ਤੇ ਹੋਰ ਵੀ ਮੌਕੇ ਤੇ ਮੌਜੂਦ ਸਨ।